ਸਾਧ ਸੰਗਤ ਜੀ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਛੱਡ ਕੇ ਇਸ ਤਰ੍ਹਾਂ ਦੀ ਸੰਗਤ ਤਿਆਰ ਕਰ ਰਹੇ ਨੇ ਕਿ ਜੇ ਕਿਸੇ ਕੋਲੋਂ ਅੰਮ੍ਰਿਤ ਟੁੱਟ ਜਾਵੇ, ਉਹ ਗਲਾਸੀ ਗਲੂਸੀ ਲਾ ਲਵੇ, ਸੰਤ ਢੱਡਰੀਆਂ ਵਾਲੇ ਡੇਰੇ ਤੋਂ, ਪਰਮੇਸ਼ਰ ਦਵਾਰ ਕਹਿੰਦੇ ਆ, ਹੁਣ ਫਿਰ ਦੁਬਾਰਾ ਉੱਥੋਂ ਅੰਮ੍ਰਿਤ ਛਕ ਸਕਦਾ ਆ। ਉਹ ਫਿਰ ਭਾਈ ਢੱਡਰੀਆਂ ਜੀ ਵਾਲੇ ਉੱਤੇ ਸਵਾਲ ਨਹੀਂ ਕਰਦੇ, ਫਿਰ ਉਹ ਸੰਗਤ ਨੂੰ ਖੁਸ਼ ਕਰਦੇ ਨੇ, ਕਿਉਂਕਿ ਇਹ ਸੰਤ ਢੱਡਰੀਆਂ ਵਾਲੇ ਜੀ, ਪ੍ਰੇਮਾਨੰਦ ਜੀ, ਸੰਤ ਪ੍ਰੇਮਾਨੰਦ ਜੀ, ਜਿਹੜੇ ਸਨਾਤਨ ਧਰਮ ਦੇ ਸੰਤ ਪ੍ਰੇਮਾਨੰਦ ਜੀ ਆ, ਉਹਨਾਂ ਦੇ ਸ਼ਾਗਿਰਦ ਨੇ। ਫਿਰ ਇਸ ਤਰ੍ਹਾਂ ਦੇ ਸਿੱਖ ਤਿਆਰ ਕਰਦੇ ਨੇ, ਜਿਹੜੇ ਸਿੱਖ ਕਦੀ ਆਪਣੀ ਸਿੱਖੀ ਨਹੀਂ ਛੱਡਦੇ ਸੀ, ਆਪਣੀ ਸੋਚ ਨਹੀਂ ਛੱਡਦੇ ਸੀ, ਸੋਚ ਨਾਲ ਜੁੜੇ ਹੋਏ ਸੀ। ਤੇ ਅੱਜ ਕੱਲ੍ਹ ਦੇ ਜਿਹੜੇ ਨੇ ਸਾਡੇ ਸੰਤ ਢੱਡਰੀਆਂ ਵਾਲੇ ਸਿੱਖ ਤਿਆਰ ਕਰਦੇ ਨੇ, ਉਹ ਇਸ ਤਰ੍ਹਾਂ ਦੇ ਤਿਆਰ ਕਰਦੇ ਨੇ। ਅੰਮ੍ਰਿਤ ਦੀ ਦਾਤ ਟੁੱਟਣ ਤੇ ਕਿੰਨੇ ਖੁਸ਼ ਹੋ ਰਹੇ ਨੇ, ਸਰਵਣ ਕਰੋ ਜੀ।
ਬੀਬੀ ਆਈ, ਕਹਿੰਦੀ, "ਭਾਈ ਸਾਹਿਬ, ਅੱਜ ਅੰਮ੍ਰਿਤ ਸੰਚਾਰ ਹੋਏਗਾ?" ਮੈਂ ਕਿਹਾ, "ਜੀ ਹੋਏਗਾ। ਛਕਣਾ ਹੈ?" "ਹਾਂਜੀ, ਛਕਣਾ ਹੈ।" ਮੈਂ ਕਿਹਾ, "ਬੀਬੀ, ਤੂੰ ਕਿਉਂ ਛਕਣਾ ਹੈ?" ਕਹਿੰਦੀ, "ਗਲਤੀ ਹੋ ਗਈ।" ਮੈਂ ਕਿਹਾ, "ਕੀ ਹੋ ਗਈ?" ਕਹਿੰਦੀ, "ਘਰ ਨਾਲ ਲੜ ਕੇ ਪੈਗ ਲਾ ਲਿਆ।" ਕਹਿੰਦੀ, "ਮੈਂ ਫਿਰ ਦੁਬਾਰਾ ਅੰਮ੍ਰਿਤ ਛਕਣਾ ਪਊ?" ਮੈਂ ਕਿਹਾ, "ਹੁਣ ਤਾਂ ਛਕਣਾ ਹੀ ਪਊ।"